ਫਰੈਂਡਸ, ਕਿੱਦਾਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਅੰਬ ਦਾ ਅਚਾਰ ਪਾਉਣ ਲੱਗੇ ਸੀ, ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਈਏ। ਆਪਾਂ ਇਹ ਅੰਬ ਲੈ ਕੇ ਆਏ ਆ, ਰਾਮ ਕੇਲਾ ਅੰਬ। ਰਾਮ ਕੇਲਾ ਅੰਬਾਂ ਦਾ ਅਚਾਰ ਸਭ ਤੋਂ ਵਧੀਆ ਬਣਦਾ ਔਰ ਇਹ 3-4 ਸਾਲ ਤੱਕ ਕੁਝ ਨਹੀਂ ਇਸ ਅਚਾਰ ਨੂੰ ਹੁੰਦਾ, ਬਿਲਕੁਲ ਉਦਾਂ ਦਾ ਉਦਾਂ ਹੀ ਇਹ ਰਹਿੰਦਾ ਆ। ਇਹ ਅੰਬ ਖੱਟੇ ਹੁੰਦੇ ਆ, ਹੁੰਦੇ ਥੋੜੇ ਕੋਸਟਲੀ ਆ, ਬਟ ਇਹਨਾਂ ਦਾ ਅਚਾਰ ਬਹੁਤ ਸਵਾਦ ਬਣਦਾ ਆ। ਪਹਿਲਾਂ ਆਪਾਂ ਇਹਨਾਂ ਨੂੰ ਧੋ ਲਿੱਤਾ ਲਿਆ ਕੇ, ਦੇਖੋ ਧੋ ਲਏ ਸੀ, ਧੋ ਕੇ ਹੁਣ ਆਪਾਂ ਇਹਨੂੰ ਕੱਪੜੇ ਦੇ ਨਾਲ ਸਾਰਾ ਪੂੰਝ ਲਿੱਤਾ। ਹੁਣ ਆਪਾਂ ਦੱਸਦੇ ਆ ਪਾਣਾ ਕਿਸ ਤਰ੍ਹਾਂ ਆ। ਆਪਾਂ ਇਹਦੀਆਂ ਨਾ ਛੋਟੀਆਂ ਛੋਟੀਆਂ ਏਦਾਂ ਚਾਕੂ ਦੇ ਨਾਲ ਫਾੜੀਆਂ ਕੱਟਾਂਗੇ। ਇਸ ਤਰ੍ਹਾਂ ਤੁਸੀਂ ਫਾੜੀਆਂ ਆਪਣੇ ਮੁਤਾਬਕ ਜਿੱਦਾਂ ਖਾਣੀਆਂ ਹਿਸਾਬ ਨਾਲ ਕੱਟ ਸਕਦੇ ਹੋ, ਲੰਬੀਆਂ ਛੋਟੀਆਂ ਜਿਸ ਤਰ੍ਹਾਂ ਵੀ ਤੁਸੀਂ ਖਾਂਦੇ ਹੋ ਉੱਦਾਂ ਦੀਆਂ ਕੱਟ ਸਕਦੇ ਹੋ। ਹੁਣ ਦੇਖੋ, ਆਪਾਂ ਇਹਨਾਂ ਅੰਬਾਂ ਨੂੰ ਕੱਟ ਲਿੱਤਾ ਚਾਕੂ ਦੇ ਨਾਲ ਫਾੜੀਆਂ ਆਪਣੇ ਹਿਸਾਬ ਨਾਲ। ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਨਮਕ ਲਗਾ ਕੇ ਇਸ ਤਰ੍ਹਾਂ 4-5 ਘੰਟੇ ਵਾਸਤੇ ਇਹਨੂੰ ਰੱਖ ਦਾਂਗੇ, ਤਾਂ ਕਿ ਅੰਬਾਂ ਵਿੱਚ ਜਿਹੜਾ ਜੋ ਵੀ ਪਾਣੀ ਹੈ ਨਾ, ਉਹ ਨਿਕਲ ਜਾਏਗਾ। ਪਾਣੀ ਨਿਕਲ ਜਾਏਗਾ ਤਾਂ ਅਚਾਰ ਆਪਣਾ ਨਾ ਬਹੁਤ ਵਧੀਆ ਬਣਦਾ, ਸੁੱਕਾ ਸੁੱਕਾ ਅਚਾਰ, ਔਰ ਉਹ ਖਰਾਬ ਨਹੀਂ ਹੁੰਦਾ। ਔਰ ਜਿਹੜੀਆਂ ਆਪਾਂ ਇਹ ਫਾੜੀਆਂ ਕੱਟੀਆਂ ਸੀ ਨਾ, ਉਸ ਦੇ ਵਿੱਚੋਂ ਜੋ ਗੁੱਦਾ ਬਚਿਆ, ਇਹਨਾਂ ਦੀ ਆਪਾਂ ਤੁਹਾਨੂੰ ਚਟਨੀ ਵੀ ਬਣਾਉਣੀ ਸਿਖਾਵਾਂਗੇ। ਇਹ ਆਪਣੇ ਅੰਬ ਸੁੱਕ ਚੁੱਕੇ ਨੇ, ਆਪਾਂ 1 ਘੰਟਾ ਇਹਨਾਂ ਨੂੰ ਪੱਖੇ ਥੱਲੇ ਰੱਖ ਦਿੱਤਾ ਸੀ। ਅੰਬਾਂ ਦੇ ਅਚਾਰ ਵਿੱਚ ਦੇਖੋ ਪਾਉਣ ਲਈ ਸੌਂਫ, ਮੇਥੇ, ਕਲੌਂਜੀ, ਨਮਕ, ਮਿਰਚ, ਹਲਦੀ ਔਰ ਸਰੋਂ ਦਾ ਤੇਲ। ਜਿਹੜੇ ਆਪਾਂ ਸੌਂਫ ਔਰ ਮੇਥੇ ਇਹਨਾਂ ਨੂੰ ਥੋੜਾ ਜਿਹਾ ਗਰਮ ਕਰਕੇ ਗ੍ਰਾਈਂਡ ਕਰਾਂਗੇ, ਕਲੌਂਜੀ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ। ਵਿੱਚ ਪਹਿਲਾਂ ਅੰਬ, ਨਮਕ ਇਹਦੇ ਵਿੱਚ ਹੁਣ ਘੱਟ ਹੀ ਪਏਗਾ ਕਿਉਂਕਿ ਆਪਾਂ ਪਹਿਲਾਂ ਪਾ ਦਿੱਤਾ ਸੀ ਨਾ ਨਮਕ ਅੱਧਾ। ਲਾਲ ਮਿਰਚ, ਹਲਦੀ, ਜਿਹੜੇ ਮਸਾਲੇ ਆਪਾਂ ਕੁੱਟੇ ਸੀ ਉਹ ਵਾਲੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ। ਸਰੋਂ ਦਾ ਤੇਲ ਪਹਿਲਾਂ ਥੋੜਾ ਹੀ ਪਾਣਾ ਆਪਾਂ, ਜਦੋਂ ਡੱਬੇ ਦੇ ਵਿੱਚ ਪਾਵਾਂਗੇ ਫਿਰ ਆਪਾਂ ਉਦੋਂ ਜ਼ਿਆਦਾ ਪਾਵਾਂਗੇ ਤੇਲ। ਔਰ ਇਸ ਅਚਾਰ ਨੂੰ ਤੁਸੀਂ ਕੰਚ ਦੇ ਜਾਂ ਚੀਨੀ ਮਿੱਟੀ ਵਾਲੇ ਬਰਤਨ ਵਿੱਚ ਐਨ ਚੰਗੀ ਤਰ੍ਹਾਂ ਧੁੱਪ ਲਵਾ ਕੇ, ਸੁਕਾ ਕੇ ਹੀ ਪਾਈਓ। ਇਹ ਅਚਾਰ ਤੁਹਾਡਾ ਕਦੀ ਵੀ ਖਰਾਬ ਨਹੀਂ ਹੋਏਗਾ।